ਵਾਧਰੇ ਡੇਂਗੂ ਦੀ ਰੋਕਥਾਮ ਲਈ ਪੂਰਾ ਹਫਤਾ ਚੱਲੇਗੀ ਮੁਹਿੰਮ ਜਾਣਕਾਰੀ ਦਿੰਦੇ ਹੋਏ ਸਿਹਤ ਤੇ ਪ੍ਰਬਾਰ ਭਲਾਈ ਅਫਸਰ ਡਾਕਟਰ ਕਲਤਾ ਸਿੰਘ ਨੇ ਕੀ ਕੁਝ ਕੀਤਾ ਸਭ ਕੁਝ ਜਾਣਨ ਲਈ ਬਣੇ ਰਹੋ ਸਾਡੇ ਨਾਲ ਪੰਜਾਬ ਸਰਕਾਰ ਵੱਲੋਂ ਸਿਹਤ ਮੰਤਰੀ ਪੰਜਾਬ ਜੀ ਦੇ ਵਿਚਾ ਨਿਰਦੇਸ਼ਾਂ ਤਹਿਤ ਸਾਡੇ ਜ਼ਿਲ੍ਹਾ ਫਾਜ਼ਿਲਕਾ ਦੇ ਮਾਨਯੋਗ ਸਿਵਲ ਸਰਜਨ ਸਾਹਿਬ ਅਤੇ ਸੀਨੀਅਰ ਮੈਡੀਕਲ ਅਫਸਰ ਜ਼ਿਲ੍ਹਾ ਹਸਪਤਾਲ ਫਾਜ਼ਿਲਕਾ ਵੱਲੋਂ ਸਾਨੂੰ ਜੋ ਹਦਾਇਤਾਂ ਕੀਤੀਆਂ ਗਈਆਂ ਉਸ ਦੇ ਤਹਿਤ ਅੱਜ ਅਸੀਂ ਅਰਬਨ ਫਾਜ਼ਿਲਕਾ ਦੇ ਰਾਧਾ ਸਵਾਮੀ ਕਲੋਨੀ ਦੇ ਵਿੱਚ ਹਾਊਸ ਟੂ ਹਾਊਸ ਡੇਂਗੂ ਜਾਗਰੂਕਤਾ ਜਿਹੜਾ ਪ੍ਰੋਗਰਾਮ ਚਲਾ ਰਹੇ ਆ ਉਹਦੇ ਤਹਿਤ ਸਾਡੇ ਨਾਲ ਨਰਸਿੰਗ ਕਾਲਜ ਦੇ ਸਤਖੰਡ ਨਰਸਿੰਗ ਕਾਲਜ ਦੇ ਸਟੂਡੈਂਟ ਤੇ ਸਾਡੇ ਬਰੀਡਿੰਗ ਚੈਕਰ ਤੇ ਅਸੀਂ ਖੁਦ ਸਿਹਤ ਕਰਮਚਾਰੀ ਜਿਹੜਾ ਇਸ ਕੈਂਪੇਨ ਦੇ ਵਿੱਚ ਲੱਗੇ ਹੋਏ ਆ ਘਰ ਘਰ ਦੇ ਵਿੱਚ ਜਾ ਕੇ ਲੋਕਾਂ ਨੂੰ ਡੇਂਗੂ ਤੋਂ ਬਚਾਅ ਬਾਰੇ ਦੱਸ ਰਹੇ ਆ ਲਾਰਵੇ ਦੀ ਪਹਿਚਾਣ ਬਾਰੇ ਦੱਸ ਰਹੇ ਆ ਜਿੱਥੇ ਵੀ ਸਾਨੂੰ ਲਾਰਵਾ ਮਿਲਦਾ ਉਹਨੂੰ ਨਸ਼ਟ ਕਰ ਰਹੇ ਆ ਅਰ ਤਿੰਨੀਆਂ ਟੀਮਾਂ ਫਾਜ਼ਿਲਕਾ ਵਿੱਚ ਕੰਮ ਕਰ ਰਹੀਆਂ ਸ਼ਹਿਰ ਦੇ ਵਿੱਚ ਇਸ ਟਾਈਮ ਅੱਜ ਜਿਹੜਾ ਕੈਂਪੇਨ ਜਿਹੜੀ ਆ ਉਹ 5 ਦਿਨ ਦੀ ਕੈਂਪੇਨ ਜੋ ਸ਼ੁਰੂ ਹੋਈ ਹੈ ਉਹਦੇ ਵਿੱਚ ਸਾਡੀਆਂ ਅੱਜ 6 ਟੀਮਾਂ ਟੋਟਲ 253 ਕੇਸਿਸ ਨੇ ਜਿਦੇ ਵਿੱਚੋਂ ਜਿਹੜੇ ਨੇ 46 ਕੇਸ ਜਿਹੜੇ ਨੇ ਉਹ ਫਾਜ਼ਿਲਕਾ ਦੇ ਨੇ ਔਰ 149 ਜਿਹਦੇ ਨੇ ਅਬੋਰ ਤੋਂ ਰਿਪੋਰਟ ਹੋਏ ਨੇ ਬਾਕੀ ਦੇ ਕੇਸਿਸ ਜਿਹੜੇ ਨੇ ਉਹ ਰੂਰਲ ਏਰੀਆ ਦੇ ਕੇਸਿਸ ਨੇ ਇਸ ਕਰਕੇ ਮੈਂ ਸਾਰਿਆਂ ਸਾਰਿਆਂ ਨੂੰ ਇਹ ਗੁਜਾਰਿਸ਼ ਕਰਾਂਗੀ ਕਿ ਜੇਕਰ ਕਿਸੇ ਨੂੰ ਬੁਖਾਰ ਜਾਂ ਫਿਰ ਸਿਰਦਰਦ ਜਾਂ ਫਿਰ ਮਾਸਪੇਸ਼ੀਆਂ ਦੇ ਵਿੱਚ ਦਰਦ ਹੁੰਦਾ ਹੈ ਤਾਂ ਉਹ ਆਪਣਾ ਜਾ ਕੇ ਜਿਹੜਾ ਜ਼ਿਲ੍ਹਾ ਹਸਪਤਾਲ ਦੇ ਵਿੱਚ ਔਰ ਇਸ ਦੇ ਨਾਲ ਨਾਲ ਸਬਡਿਵੀਜ਼ਨਲ ਹਸਪਤਾਲ ਅਬੋਰ ਦੇ ਵਿੱਚ 21 ਨੰਬਰ ਦੇ ਵਿੱਚ ਜਾ ਕੇ ਆਪਣਾ ਸੈਂਪਲ ਜਰੂਰ ਦਿਓ ਬਿਕੋਜ਼ ਜੇਕਰ ਤੁਹਾਨੂੰ ਬੁਖਾਰ ਆ ਰਿਹਾ ਤਾਂ ਉਹ ਸਿੰਪਲ ਬੁਖਾਰ ਵੀ ਹੋ ਸਕਦਾ ਹੈ ਨਾਲ ਦੀ ਨਾਲ ਡੇਂਗੂ ਬੁਖਾਰ ਵੀ ਹੋ ਸਕਦਾ ਹੈ ਇਸ ਕਰਕੇ ਆਪਣੀ ਜਿਹੜੀ ਟੈਸਟਿੰਗ ਜਿਹੜੀ ਹੈ ਜਰੂਰ ਕਰਵਾਓ ਜੀ ਮੈਂ ਟੈਸਟ ਦੀ ਕਿਟਾਂ ਦੀ ਕੀ ਸਟੇਟਸ ਹੈ ਜिले ਦੇ ਵਿੱਚ ਸਾਡੇ ਕੋਲ ਟੈਸਟਿੰਗ ਕਿਟਸ ਜਿਹੜੀਆਂ ਨੇ ਐਨਐਸ1 ਔਰ ਆਈਜੀਐਮ ਕਿਟਸ ਜਿਹੜੀਆਂ ਨੇ ਪ੍ਰੋਪਰ ਅਮਾਉਂਟ ਦੇ ਵਿੱਚ ਹੈਗੀਆਂ ਨੇ ਔਰ ਇਸ ਮਤਲਬ ਕਿ ਕਿਸੇ ਤਰ੍ਹਾਂ ਦੀ ਟੈਸਟਿੰਗ ਕਿਟਸ ਦੀ ਸਾਡੇ ਕੋਲ ਕੋਈ ਵੀ ਘਾਟ ਨਹੀਂ ਹੈ ਮਾਨਯੋਗ ਹੈਲਥ ਮਿਨਿਸਟਰ ਸਾਹਿਬ ਦੀ ਅਗਵਾਈ ਹੇਠ ਹੁਣ ਜਿਹੜਾ ਅਸੀਂ ਡੇਂਗੂ ਦੀ ਰੋਕਥਾਮ ਲਈ ਜਿਹੜਾ ਹਰ ਹਫਤੇ ਡਰਾਈ ਡੇ ਫਰਾਈਡੇ ਫਰਾਈਡੇ ਡਰਾਈ ਡੇ ਵਾਲਾ ਕੈਂਪੇਨ ਕਰਦੇ ਆ ਉਹ ਹੁਣ ਅਸੀਂ ਪੂਰਾ ਹਫਤਾ ਕਰਿਆ ਕਰਾਂਗੇ ਇਹਦੇ ਵਿੱਚ ਮੰਡੇ ਤੋਂ ਲੈ ਕੇ ਫਰਾਈਡੇ ਤੱਕ ਰੋਜ਼ ਸਾਡੀਆਂ ਟੀਮਾਂ ਜਿਹੜੀਆਂ ਆ ਉਹ ਹਰ ਪਿੰਡ ਦੇ ਵਿੱਚ ਸ਼ਹਿਰ ਹਰੋ ਸ਼ਹਿਰ ਦੇ ਵਿੱਚ ਸਾਡੇ ਜਿੰਨੇ ਵੀ ਬਲਾਕਸ ਹੈਗੇ ਆ ਉਹਨਾਂ ਸਾਰਿਆਂ ਜਾਇਕਰਨ ਗਿਆ ਇਹਦੇ ਵਿੱਚ ਸਾਡੇ ਜਿੰਨੇ ਵੀ ਵਰਕਰ ਹੈ ਸੀਐਚਓਸ ਹੈਗੇ ਆ ਆਸ਼ਾ ਏਐਨਐਮ ਉਹ ਸਾਰੇ ਪਾਰਟਿਸਪੇਟ ਕਰਨਗੇ ਇਸ ਦੇ ਨਾਲ ਨਾਲ ਅਸੀਂ ਇਹਨਾਂ ਟੀਮਾਂ ਦੇ ਵਿੱਚ ਜੇ ਨਰਸਿੰਗ ਸਟੂਡੈਂਟਸ ਹੈਗੇ ਆ ਨਰਸਿੰਗ ਕਾਲਜਸ ਦੇ ਉਹਨਾਂ ਦੀ ਮਦਦ ਵੀ ਲੈਂਦੇ ਆ ਸਾਡਾ ਇਹ ਮੋਟਿਵ ਹੈਗਾ ਕਿ ਅਸੀਂ ਘਰ ਘਰ ਜਾ ਕੇ ਜਿਹੜਾ ਕੋਈ ਲਾਰਵਾ ਮਿਲਦਾ ਹੈ ਅ ਕਿਸੇ ਜਗ੍ਹਾ ਉਹਨੂੰ ਡਿਸਟਰੋਏ ਕਰੀਏ ਤਾਂ ਕਿ ਇਹ ਡੇਂਗੂ ਅੱਗੇ ਨਾ ਫੈਲ ਸਕੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਲਸ ਪੋਲੀਓ ਦੀ ਕੈਂਪੇਨ ਜਿਹੜੀ ਹੈ ਉਹ ਅਸੀਂ ਹਰ ਸਾਲ ਕਰਦੇ ਹਾਂ ਉਹ ਪੂਰੇ ਜੋਰਾ-ਸ਼ੋਰਾ ਨਾਲ 3 ਦਿਨ ਚੱਲਦੀ ਹੈ ਐਵੇਂ ਹੀ ਅਸੀਂ ਪਲਸ ਪੋਲੀਓ ਦੀ ਤਰਜ਼ ਤੇ ਹੀ ਡੇਂਗੂ ਵਾਲੀ ਕੈਂਪੇਨ ਸ਼ੁਰੂ ਕਰਨ ਲੱਗੇ ਹਾਂ ਜਿੰਦੇ ਵਿੱਚ ਕੀ ਅਸੀਂ ਰੋਜ਼ ਹਰ ਏਰੀਆ ਦੇ ਵਿੱਚ ਜਾ ਕੇ ਲਾਰਵਾ ਲੱਭਿਆ ਕਰਾਂਗੇ ਅਤੇ ਡਿਸਟਰੋਏ ਕਰਿਆ ਕਰਾਂਗੇ ਤਾਂ ਕਿ ਡੇਂਗੂ ਦੀ ਰੋਕਥਾਮ ਹੋ ਸਕੇ ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਪ੍ਰੀਵੈਂਸ਼ਨ ਜਿਹੜੀ ਹੈ ਦੈਟ ਇਜ਼ ਬੈਟਰ ਦੈਨ ਕਿਉਰ ਠੀਕ ਹੈ ਆਪਾਂ ਪਹਿਲਾਂ ਹੀ ਮਰੀਜ਼ ਨੂੰ ਡੇਂਗੂ ਕਾਬੂ ਕਰ ਲੈ ਇਸ ਤੋਂ ਪਹਿਲਾਂ ਹੀ ਅਸੀਂ ਅਗਰ ਲਾਰਵਾ ਡਿਸਟਰੋਏ ਕਰ ਦਈਏ ਤੇ ਉਹਨਾਂ ਦੇ ਰੋਕਥਾਮ ਦੇ ਵਿੱਚ ਮਦਦ ਕਰੀਏ ਤੇ ਆਪਾਂ ਇਸ ਨੂੰ ਸਪਰੈਡ ਕਰਨ ਤੋਂ ਬਚਾ ਸਕਦੇ ਹਾਂ ਮੇਰੇ ਸਾਰੇ ਲੋਕਾਂ ਨੂੰ ਇਹ ਅਪੀਲ ਹੈ ਕਿ ਜਦੋਂ ਸਾਡੀਆਂ ਟੀਮਾਂ ਤੁਹਾਡੇ ਘਰ ਆਉਂਦੀਆਂ ਹਨ ਪਲੀਜ਼ ਉਨ੍ਹਾਂ ਦਾ ਸਹਿਯੋਗ ਕਰੋ ਅਤੇ ਉਨ੍ਹਾਂ ਨੂੰ ਇਸ ਕੈਂਪੇਨ ਨੂੰ ਸਕਸੈਸਫੁਲ ਬਣਾਉਣ 'ਚ ਮਦਦ ਕਰੋ এবੀਏ ਨਿਊ ਚੈਨਲ ਦੇਖਣ ਵਾਲੇ ਸਭੀ ਦਰਸ਼ਕੋਵਾਂ से हम अपील करते हैं कि ए बी ए न्यूज़ चैनल पर ऐसी लेटेस्ट खबरें देखने के लिए हमारे चैनल को सबस्क्राइब करना ना भूलें जय हिंद जय भारत